ਮੱਲ ਇੱਕ ਜ਼ਿਲ੍ਹੇ ਲੁਧਿਆਣੇ ਦੇ ਤਲਵੰਡੀ ਰਾਏ ਦਾ Rambo, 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 Rambo,
Rambo, Rambo, Rambo, Rambo. ਅੱਜ ਰੰਗਾਂ 'ਚ, ਅੱਜ ਰੰਗਾਂ 'ਚ, ਅੱਜ ਰੰਗਾਂ 'ਚ, ਰੰਗਾਂ 'ਚ, ਰੰਗਾਂ 'ਚ, ਰੰਗਾਂ 'ਚ, ਅੱਜ ਰੰਗਾਂ 'ਚ।
ਪਿਆਰ ਦੇ ਨਾਲ।
ਨਸ਼ਾ ਵੇਖਿਆ, ਆਓ ਦੂਜਿਆਂ ਦੇ ਮੋਢਿਆਂ ਤੇ ਧਰ ਕੇ ਨਹੀਂ ਚਲਾਈਆਂ, ਘਰ ਫੂਕ ਕੇ ਤਮਾਸ਼ਾ ਵੇਖਿਆ। ਖਿਆਲੇ ਵਾਲੇ ਰਾਮ ਦਾ ਵੱਡਾ ਮੇਲਾ। ਆਓ ਸੋਨੀ ਤੇ ਸੋਨੀ, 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 ਸੋਨੀ ਤੇ ਸੋਨੀ।
ਕਿ ਮੈਂ ਤੇ
ਚਾਰ ਤਿਆਰ ਨੇ। ਮੇਲਾ ਟੌਪ ਦਾ ਚੱਲਦਾ ਮੇਰੇ ਮਿੱਤਰੋ। ਦੁਨੀਆ ਦੇ ਵੱਡੇ ਮੱਲ, ਦੁਨੀਆ ਦੇ ਸੁਪਰ, ਦੁਨੀਆ ਦੇ ਡੁੱਪਰ। ਉਹ ਟੱਕਰ ਯਾਰਾਂ ਦੀ, ਬੱਲੇ ਬੱਲੇ
ਬੱਲੇ ਬੱਲੇ ਬੱਲੇ ਬੱਲੇ।
ਸਿਰਾ।
ਜੱਗੂ, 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 ਜੱਗੂ।
ਰੈਂਬੋ, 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 ਓ ਮੇਲਾ ਨੱਚ ਪਿਆ।
ਓ ਕਿਵੇਂ ਖੇਰੇ?
ਗਰਾਰੀ ਅੜਦੀ, ਖਿਆਲੇ ਵਾਲਾ ਰਾਮ ਕਹਿੰਦਾ, ਕੰਮ ਕੁੰਮ ਮਿੱਤਰਾਂ ਦਾ ਕੋਈ ਨਹੀਂ ਅੜਦਾ, ਸਾਡੀ ਜਿੱਥੇ ਅੜਦੀ ਗਰਾਰੀ, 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 ਗਰਾਰੀ।
ਅੜਦੀ, ਸਾਡੀ ਅੜਦੀ, ਗਰਾਰੀ ਅੜਦੀ।